ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਇਹ ਮੈਦਾ ਤੇ ਇਹ ਆਪਾਂ ਲਈ ਆ ਖੰਡ, ਇਹਦੀਆਂ ਆਪਾਂ ਬਣਾਵਾਂਗੇ ਅੱਜ ਜਲੇਬੀਆਂ। ਆਪਾਂ ਤੁਹਾਨੂੰ ਪਤਾ ਘਰੇ ਹੀ ਬਣਾਉਂਦੇ ਆ, ਸਵੀਟਸ ਵੀ ਘਰੇ ਬਣਾਉਂਦੇ ਆ ਤੇ ਸਨੈਕਸ ਵੀ ਆਪਾਂ ਘਰੇ ਬਣਾਉਂਦੇ ਹੁੰਦੇ ਆ। ਤੇ ਅੱਜ ਆਪਾਂ ਬਣਾ ਕੇ ਵੇਖਦੇ ਹਾਂ ਅੱਜ ਜਲੇਬੀਆਂ। ਇਹ ਮੈਦਾ ਆਪਾਂ ਘੋਲ ਲਾਂਗੇ, ਇਹਦੇ ਵਿੱਚ ਪਾਵਾਂਗੇ ਇੰਨਾ ਕੁ ਆਪਾਂ ਦਹੀਂ। ਇਹ ਆਪਾਂ ਦਹੀਂ ਪਾਵਾਂਗੇ ਵਿੱਚ, ਦਹੀਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਥੋੜਾ ਥੋੜਾ ਪਾਣੀ ਪਾ ਕੇ ਨਾਲ। ਇਸ ਤਰ੍ਹਾਂ ਆਪਾਂ ਬੈਟਰ ਤਿਆਰ ਕਰ ਲੈਣਾ ਵਾ। ਇਹਨੂੰ ਇੱਕੇ ਪਾਸੇ 10-20 ਮਿੰਟ ਘੁਮਾਓ ਤੇ ਥੋੜਾ ਜਿਹਾ ਸਪੰਜੀ ਜਿਹਾ ਹੋ ਜਾਊਗਾ। ਹਾਂਜੀ, ਆਹ ਲਓ ਆਪਣਾ ਬੈਟਰ ਜਿਹੜਾ ਤਿਆਰ ਹੈ। ਆਹ ਵੇਖੋ ਬੈਟਰ ਬਣਿਆ। ਇਦਾਂ ਦਾ ਆਪਾਂ ਨੂੰ ਬੈਟਰ ਚਾਹੀਦਾ। ਆਪਾਂ 10-20 ਮਿੰਟ ਜਿਹੜਾ ਆਪਾਂ ਨੂੰ ਫੈਂਟ ਲਿਆ ਚੰਗੀ ਤਰ੍ਹਾਂ। ਇਹ ਆਪਾਂ ਇੱਕ ਕੌਲੀ ਮੈਦਾ ਲਿਆ ਤੇ ਇੱਕ ਕੌਲੀ ਦੀ ਆਪਾਂ ਖੰਡ ਦੀ ਚਾਹਣੀ ਬਣਾਵਾਂਗੇ। ਓਨਾ ਚਿਰ ਆਪਾਂ ਚਾਹਣੀ ਬਣਾ ਲਿਆ, ਇਹਨੂੰ ਰੈਸਟ ਤੇ ਰੱਖ ਦਿੰਦੇ 10-20 ਮਿੰਟ, ਰੈਸਟ ਹੋ ਜਾਊਗੀ ਆਟੇ ਦੀ। ਪੈਨ ਰੱਖ ਲਿਆ, ਇਹਦੇ ਵਿੱਚ ਆਪਾਂ ਪਾ ਲਾਂਗੇ ਤੇ ਇੱਕ ਗਲਾਸ ਆਪਾਂ ਪਾਣੀ ਪਾ ਲੈਂਦੇ ਆ। ਤੇ ਜਿੰਨਾ ਹੀ ਆਪਾਂ ਪਾਣੀ ਪਾਉਣਾ, ਓਨੀ ਆਪਾਂ ਪਾਵਾਂਗੇ ਖੰਡ। ਇਹ ਆਪਣੀ 250 ਗ੍ਰਾਮ ਖੰਡ ਆ। ਇਹ ਆਪਾਂ ਚਾਹਣੀ ਤਿਆਰ ਕਰ ਲੈਂਦੇ ਆ। ਜਦੋਂ ਇੱਕ ਤਾਰ ਦੀ ਆਪਣੀ ਚਾਹਣੀ ਬਣ ਗਈ, ਆਪਾਂ ਉਦੋਂ ਮੰਨ ਲਓ ਕਿ ਆਪਣੀ ਚਾਹਣੀ ਤਿਆਰ ਆ। ਤੇ ਇੰਨਾ ਕੁ ਆਪਾਂ ਲਾਚੀਆਂ ਪੀਸ ਕੇ ਲਈਆਂ, ਨਿੱਕੀਆਂ ਲਾਚੀਆਂ ਹਰੀਆਂ ਜਿਹਨੂੰ ਕਹਿੰਦੇ ਆ, ਇਹ ਆਪਾਂ ਵਿੱਚ ਪਾ ਦਿੰਦੇ ਆ ਟੇਸਟ ਵਾਸਤੇ। ਇੰਨਾ ਕੁ ਆਪਾਂ ਨਾ ਮਾਤਰ ਜਿਹਾ ਰੰਗ ਪਾਵਾਂਗੇ ਜਲੇਬੀਆਂ ਦੇ ਵਿੱਚ। ਐ ਬਹੁਤਾ ਰੰਗ ਨਹੀਂ ਚੰਗਾ ਲੱਗਦਾ, ਥੋੜਾ ਜਿਹਾ ਪਾਵਾਂਗੇ। ਤੁਹਾਨੂੰ ਪਤਾ ਰੰਗ ਰੁੰਗ ਆਪਾਂ ਖਾਂਦੇ ਨਹੀਂ, ਆਪਾਂ ਅੱਜ ਪਾ ਦਿੱਤਾ ਵੈਸੇ, ਅਸੀਂ ਵੈਸੇ ਸਿੰਪਲ ਹੀ ਬਣਾਉਣੇ ਹੁੰਦੇ ਆ। ਆਹ ਲਓ ਜੀ, ਚਾਹਣੀ ਆਪਣੀ ਤਿਆਰ ਆ। ਇਦਾਂ ਦੀ ਆਪਾਂ ਬਣਾਉਣੀ ਆ ਚਾਹਣੀ। ਆਹ ਵੇਖੋ, ਇਦਾਂ ਤਾਰ ਜਿਹੀ ਬਣਦੀ ਪਈ ਆ। ਇਹ ਆਪਣੀ ਚਾਹਣੀ ਤਿਆਰ ਆ। ਇਹਨੂੰ ਆਪਾਂ ਲਾਹ ਲੈਨੇ ਆ ਥੱਲੇ ਤੇ ਆਪਾਂ ਪੈਨ ਰੱਖ ਲੈਨੇ ਆ। ਤੇ ਆਹ ਲਓ ਜੀ, ਆਪਣੀਆਂ ਜਲੇਬੀਆਂ ਦੇਖੋ ਕਿੱਡੀਆਂ ਵਧੀਆ ਬਣੀਆਂ ਵਾ। ਆ ਕੁਰਕਰੀ ਬਣੀਆਂ, ਵੇਖ ਲਓ। ਇਹਨੂੰ ਆਪਾਂ ਕੱਢ ਕੇ ਚਾਹਣੀ 'ਚ ਡੋਬ ਦਿੰਨੇ ਆ। ਤੇ ਇਸੇ ਤਰ੍ਹਾਂ ਆਕਾਰ ਨਹੀਂ ਬਣਦਾ ਤੇ ਉਹ ਵੱਖਰੀ ਗੱਲ ਆ, ਘਰ ਵਿੱਚ ਬਣਾ ਕੇ ਸ਼ੁੱਧ ਖਾਣਾ ਉਹ ਬਹੁਤ ਜ਼ਰੂਰੀ ਆ। ਇਹ ਨਹੀਂ ਕਿ ਇਹ ਜਲੇਬੀ ਬਣੀ ਨਹੀਂ ਤੇ ਆਪਾਂ ਘਰ 'ਚ ਬਣਾਉਣੀ ਨਹੀਂਗੀ। ਜਲੇਬੀ ਘਰ 'ਚ ਬਣਾ ਕੇ ਖਾਇਆ ਕਰੋ। ਆਪਦੀ ਮਤਲਬ ਪਤਾ ਹੁੰਦਾ ਕਿ ਆਪਾਂ ਸ਼ੁੱਧ ਬਣਾਈ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ।
ਹੁਣ ਚਾਹਣੀ ਤੋਂ ਆਪਾਂ ਚੰਗੀ ਤਰ੍ਹਾਂ ਡੁਬੋ ਕੇ ਤੇ ਆਪਾਂ ਕੱਢ ਲੈਣੀਆਂ ਇਹ ਥਾਲ ਦੇ ਵਿੱਚ। ਜਲੇਬੀਆਂ ਵੇਖੋ ਆਪਣੀਆਂ ਕਿੱਡੀਆਂ ਵਧੀਆ, ਕਲਰ ਕਿੰਨਾ ਸੋਹਣਾ ਆਇਆ ਵਾ ਤੇ ਕਿੰਨੀਆਂ ਸੋਹਣੀਆਂ ਜਲੇਬੀਆਂ ਬਣੀਆਂ ਆਪਣੀਆਂ। ਤੇ ਆਹ ਲਓ ਜੀ, ਆਪਣਾ ਜਿਹੜਾ ਦੂਜਾ ਪੂਰ ਆ, ਵੇਖੋ ਕਿੰਨਾ ਸੋਹਣਾ ਬਣਿਆ ਜਲੇਬੀਆਂ ਦਾ। ਤੇ ਬਹੁਤ ਕੁਰਕਰੀਆਂ ਤੇ ਖਸਤਾ ਬਣੀਆਂ ਵਾ। ਟਰਾਈ ਕਰਕੇ ਵੇਖ ਲਓ ਇੱਕ ਦੋ ਵਾਰੀ, ਨਹੀਂ ਬਣਦੀਆਂ ਤੇ ਇੱਕ ਦੂਜੀ ਵਾਰੀ ਤੇ ਬਣਨਗੀਆਂ ਨਾ।
ਤੇ ਆਜੋ ਆਪਾਂ ਬਣਾ ਲੈਂਦੇ ਹਾਂ ਲੂਣ ਵਾਲੀਆਂ ਜਲੇਬੀਆਂ। ਤੇ ਇਹਦੇ ਵਿੱਚ ਆਪਾਂ ਕੀ ਕੀ ਪਾਉਣਾ ਤੁਹਾਨੂੰ
ਇੰਨਾ ਕੁ ਆਪਾਂ ਜੀਰਾ ਪਾ ਲਾਂਗੇ ਤੇ ਥੋੜਾ ਜਿਹਾ ਆਪਾਂ ਵਿੱਚ ਲੂਣ ਪਾ ਲਿਆ ਵਾ, ਤੇ ਲੂਣ ਤੁਸੀਂ ਥੋੜਾ ਜਿਹਾ ਸਵਾਦ ਅਨੁਸਾਰ ਪਾ ਲਿਓ। ਤੇ ਇਹ ਆਪਾਂ ਬਣਾਉਣ ਲੱਗੇ ਆ ਹੁਣ ਲੂਣ ਵਾਲੀਆਂ। ਮਿੱਠੀਆਂ ਆਪਾਂ ਵੇਖੋ ਬਣਾ ਲਈਆਂ ਵਾ, ਇੰਨੇ ਕੁ 'ਚ ਆਪਾਂ ਲੂਣ ਵਾਲੀਆਂ, ਕਿਉਂਕਿ ਆਪਾਂ ਨੂੰ ਤੁਹਾਨੂੰ ਪਤਾ ਸ਼ੂਗਰ ਆ, ਤੇ ਆਪਾਂ ਲੂਣ ਵਾਲੀਆਂ ਖਾਵਾਂਗੇ, ਬੱਚੇ ਮਿੱਠੀਆਂ ਖਾਣ। ਇਹ ਆਪਣੀਆਂ ਲੂਣ ਵਾਲੀਆਂ ਜਲੇਬੀਆਂ। ਇਹ ਆਪਣੀਆਂ ਲੂਣ ਵਾਲੀਆਂ ਜਲੇਬੀਆਂ ਬਣਦੀਆਂ ਪਈਆਂ ਵਾ। ਮਿੱਠੀਆਂ ਆਪਾਂ ਬਣਾ ਲਈਆਂ, ਤੁਹਾਨੂੰ ਦਿਖਾਈਆਂ ਆਪਾਂ। ਬਹੁਤ ਵਧੀਆ ਜਲੇਬੀਆਂ ਬਣੀਆਂ ਵਾ। ਦੇਖੋ ਕਿੱਡੀਆਂ ਵਧੀਆ ਜਲੇਬੀਆਂ ਬਣੀਆਂ ਵਾ। ਤੇ ਆਹ ਲਓ ਜੀ, ਜਲੇਬੀਆਂ ਆਪਣੀਆਂ ਬਣ ਕੇ ਤਿਆਰ ਹੈ। ਇਹ ਆਪਾਂ ਲੂਣ ਵਾਲੀਆਂ ਬਣਾਈਆਂ ਵਾ ਸ਼ੂਗਰ ਵਾਲਿਆਂ ਦੇ ਖਾਣ ਲਈ, ਤੇ ਆਹ ਬਣਾਈਆਂ ਆਪਾਂ ਮਿੱਠੀਆਂ ਬੱਚਿਆਂ ਵਾਸਤੇ। ਤੇ ਵੇਖੋ ਕਿੱਡੀਆਂ ਸੋਹਣੀਆਂ ਬਣੀਆਂ ਜਲੇਬੀਆਂ। ਜੇ ਇਹਨਾਂ ਦਾ ਆਕਾਰ ਤੁਸੀਂ ਕਹੋ ਵੀ ਨਹੀਂ ਪੂਰਾ ਬਣਿਆ, ਤੇ ਇਹ ਹੈ ਤੇ ਸ਼ੁੱਧ ਹੈ ਨਾ, ਆਪਾਂ ਆਪਣੀ ਤਸੱਲੀ ਨਾਲ ਬਣਾਈਆਂ ਵਾ। ਤੇ ਤੁਸੀਂ ਇਸੇ ਤਰ੍ਹਾਂ ਘਰੇ ਹੀ ਬਣਾ ਕੇ ਖਾਇਆ ਕਰੋ, ਥੋੜੇ ਜਿਹੇ ਸਮਾਨ ਨਾਲ ਤੇ ਥੋੜੀ ਜਿਹੀ ਮਿਹਨਤ ਨਾਲ ਇਹ ਬਣ ਜਾਂਦੀ। ਇਹ ਆਪਾਂ ਸ਼ੂਗਰ ਵਾਲਿਆਂ ਵਾਸਤੇ ਬਣਾਈਆਂ ਵਾ। ਤੁਹਾਨੂੰ ਪਤਾ ਮੈਨੂੰ ਵੀ ਸ਼ੂਗਰ ਹੈ ਤੇ ਮੈਂ ਫਿੱਕੀਆਂ ਜਾਂ ਲੂਣ ਵਾਲੀਆਂ ਬਣਾ ਕੇ ਖਾਂਦੀ ਨਹੀਂ, ਤੇ ਆਪਾਂ ਬੱਚਿਆਂ ਵਾਸਤੇ ਬਣਾਈਆਂ ਮਿੱਠੀਆਂ। ਤੇ ਤੁਸੀਂ ਇਸ ਤਰ੍ਹਾਂ ਥੋੜੀ ਜਿਹੀ ਮਿਹਨਤ ਨਾਲ ਇਹ ਬਣ ਜਾਂਦੀਆਂ ਵਾ ਤੇ ਥੋੜੇ ਜਿਹੇ ਸਮਾਨ ਨਾਲ ਹੀ, ਘਰ ਵਿੱਚ ਜਿਹੜਾ ਸਮਾਨ ਹੁੰਦਾ ਉਹਦੇ ਨਾਲ ਹੀ ਬਣ ਜਾਂਦੀਆਂ। ਤੇ ਮਿਹਨਤ ਕਰਿਆ ਕਰੋ, ਆਪਦੇ ਬੱਚਿਆਂ ਵਾਸਤੇ ਮਿਹਨਤ ਕਰਨੀ, ਆਪਦੇ ਪਰਿਵਾਰ ਵਾਸਤੇ ਮਿਹਨਤ ਕਰਨੀ ਆ। ਤੇ ਬੱਚੇ ਮੰਗਦੇ ਤੇ ਹੈ ਹੀ ਆ ਕੋਈ ਨਾ ਕੋਈ ਮਿੱਠਾ ਲੂਣ ਵਾਲਾ, ਤੇ ਆਪਾਂ ਤੇ ਘਰੇ ਹੀ ਬਣਾ ਕੇ ਬੱਚਿਆਂ ਨੂੰ ਦਿੰਦੇ। ਤੇ ਆਪਾਂ ਪਹਿਲਾਂ ਜਦੋਂ ਬਚਪਨ ਦੇ ਵਿੱਚ ਜਲੇਬੀਆਂ ਤੇ ਪਕੌੜੇ ਹੁੰਦੇ ਉਦੋਂ ਵਾਧੂ, ਬਾਕੀ ਜਿਹੜੀ ਅੱਜ ਕੱਲ ਸਵੀਟ ਬਹੁਤ ਵੰਨ ਸਵੰਨੀਆਂ ਬਣਾਉਂਦੇ, ਉਹ ਤੇ ਹੁੰਦੀਆਂ ਨਹੀਂ ਉਦੋਂ। ਤੇ ਜਲੇਬੀਆਂ ਹੁੰਦੀਆਂ, ਚਾਹੇ ਪਕੌੜੇ ਹੁੰਦੇ ਬਾਜ਼ਾਰੋਂ ਲੈਣੇ, ਤੇ ਚਾਹੇ ਘਰ ਵਿੱਚ ਜਦੋਂ ਦਿਨ ਦਿਹਾੜ ਹੋਣਾ ਤੇ ਚਾਹੇ ਰੰਗ ਵਾਲੇ ਚੌਲ ਬਣਾ ਲੈਣੇ, ਕਹਿਣਾ ਜਰਦਾ ਬਣਾ ਲਓ ਜੀ ਦਿਨ ਦਿਹਾੜ ਤੇ, ਤੇ ਚਾਹੇ ਗੰਨੇ ਬਹੁਤ ਲਿਆ ਕੇ ਦਿੰਦਾ ਹੁੰਦਾ ਸਾਡਾ ਪਾਪਾ, ਤੇ ਅਸੀਂ ਉਹ ਗੰਨੇ ਦੀਆਂ ਪੋਰੀਆਂ ਛਿੱਲ ਕੇ ਤੇ ਦੀਵਾਲੀ ਦੀ ਪੂਜਾ ਕਰ ਲੈਣੀ ਵਿੱਚ ਚੌਲ ਰੱਖ ਕੇ। ਤੇ ਹੁਣ ਤੇ ਬਹੁਤ ਕੁਛ ਬਣਦਾ ਵਾ, ਹੁਣ ਤੇ ਸਵੀਟ ਦਾ ਪਤਾ ਹੀ ਨਹੀਂ ਕੋਈ ਲੱਗਦਾ ਵੀ ਕਿੰਨੀ ਕੁ ਸਵੀਟ ਬਣਦੀ, ਕਿੰਨੇ ਕੁ ਤਰ੍ਹਾਂ ਦੀ ਬਣਦੀ ਆ। ਤੇ ਪਿੱਛੇ ਜਲੇਬੀਆਂ ਪਕੌੜੇ ਹੁੰਦੇ ਸੀ, ਉਹ ਲਿਆ ਦੇਣੇ ਸਾਡੇ ਪਾਪਾ ਜੀ ਨੇ, ਤੇ ਬਹੁਤ ਖੁਸ਼ ਹੋ ਕੇ ਖਾਣੇ ਆ, ਕੁਛ ਓਦਾਂ ਹੀ ਖਾ ਲੈਣੇ ਆ, ਕੁਛ ਦੁੱਧ ਚ ਪਾ ਕੇ ਖਾ ਲੈਣੇ ਆ।